ਸੋ ਕਿੰਨੇ ਸਬਸਕ੍ਰਾਈਬਰ ਤੇ ਕਿੰਨੇ ਪੈਸਾ ਬਣਦਾ, ਮਤਲਬ ਕਿੰਨਾ ਪੈਸਾ ਬਣਦਾ YouTube ਤੇ, ਤੁਹਾਨੂੰ ਅੱਜ ਦੱਸਾਂਗੇ ਮਾੜਾ ਮੋਟਾ ਜਿੰਨਾ ਕੁ ਪਤਾ ਹੈ, ਹਨਾ। ਸੋ Chakvi Gallbaat ਤੇ ਬਣੇ ਰਹੋ, ਸਬਸਕ੍ਰਾਈਬਰ ਜੇ ਨਹੀਂ ਕੀਤਾ ਤਾਂ ਜ਼ਰੂਰ ਕਰ ਲਿਓ ਤੇ ਸਾਡਾ ਚੈਨਲ ਜ਼ਰੂਰ ਦੇਖੋ, ਤੁਹਾਨੂੰ ਬਹੁਤ ਨੌਲੇਜ ਮਿਲੂਗੀ ਇਹਨਾਂ ਚੀਜ਼ਾਂ ਬਾਰੇ। ਸੋ ਸਬਸਕ੍ਰਾਈਬਰ ਦਾ ਤੁਸੀਂ ਇੱਕ ਤਾਂ ਸਵਾਲ ਬਹੁਤ ਪੁੱਛਦੇ ਹੋ ਹਨਾ ਵੀ ਸਬਸਕ੍ਰਾਈਬਰ ਦੇ ਬਈ ਕਿੰਨੇ ਸਬਸਕ੍ਰਾਈਬਰ ਹੋਣ ਤੋਂ ਬਾਅਦ ਪੈਸੇ ਆਉਣੇ ਸ਼ੁਰੂ ਹੋ ਜਾਂਦੇ ਆ। ਬਈ ਸਬਸਕ੍ਰਾਈਬਰ ਦੇ ਪੈਸੇ ਨਹੀਂ ਬਣਦੇ ਹੈਗੇ। ਕਈਆਂ ਦੇ ਚੈਨਲ ਐਸੇ ਆ ਜਿਨ੍ਹਾਂ ਦਾ ਲੱਖ ਸਬਸਕ੍ਰਾਈਬਰ ਆ ਹਨਾ, ਤੇ ਆਪਣਾ ਕੀ ਨਾਮ ਹੈ ਸਿਲਵਰ ਬਟਨ ਵੀ ਲਈ ਫਿਰਦੇ ਆ, ਤੇ ਉਹਨਾਂ ਦੇ ਵੀ ਕਈ ਵਾਰ ਪੈਸੇ ਇੰਨੇ ਬਣਦੇ ਨਹੀਂ ਹੁੰਦੇ, ਕਿਉਂਕਿ ਜਿਹੜਾ YouTube ਆ ਇਹ ਇਹਦੇ 'ਤੇ ਤੁਸੀਂ ਆਪਣਾ ਵਾਚ ਟਾਈਮ ਕੱਢੋ ਹਨਾ, ਤੇ ਆਪਣਾ ਕੀ ਕਹਿੰਦੇ ਹੁੰਦੇ ਆ ਰੀਚ ਕੱਢੋ। ਜੇ ਤੁਹਾਡੀ ਰੀਚ ਵਧੀਆ ਵਾ ਨਾ ਤੇ ਤੁਹਾਡੇ ਸਬਸਕ੍ਰਾਈਬਰ ਭਾਵੇਂ ਹਜ਼ਾਰ ਆ, ਪੰਦਰਾਂ ਸੌ ਆ, ਦੋ ਹਜ਼ਾਰ ਆ, ਕੋਈ ਫਰਕ ਨਹੀਂ ਪੈਂਦਾ ਹੈਗਾ। ਜੇ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਹੈ, ਕੰਟੈਂਟ ਘੈਂਟ ਆ, ਜੇ ਲੋਕਾਂ ਨੂੰ ਪਸੰਦ ਆ ਰਿਹਾ, ਉਹ ਵਾਇਰਲ ਹੋ ਰਿਹਾ ਹਨਾ, ਲੋਕ ਵੀ ਦੇਖ ਰਹੇ ਆ, ਤਾਂ ਫਾਇਦਾ ਵਾ। ਲਾ ਲਓ ਵੀ ਤੁਸੀਂ ਵਾਚ ਟਾਈਮ ਆ ਹਨਾ ਜਿਹੜਾ, ਤੁਸੀਂ ਇੱਕ ਪੰਦਰਾਂ ਮਿੰਟ ਦੀ ਵੀਡੀਓ ਪਾਈ, ਲਾ ਲਓ ਵੀ ਤੁਹਾਡੇ ਮਤਲਬ ਮੋਨਟਾਈਜ਼ ਹੋਇਆ ਹੋਇਆ ਜੇ ਤੁਹਾਡਾ ਚੈਨਲ, ਤਾਂ ਜੇ ਤੁਹਾਡਾ ਮੋਨਟਾਈਜ਼ ਨਹੀਂ ਹੈਗਾ ਤਾਂ ਫਿਰ ਵੀ ਚਲੋ ਕੋਈ ਨਹੀਂ ਹਨਾ, ਮੋਨਟਾਈਜ਼ ਵਾਸਤੇ ਤੁਸੀਂ ਵੀਡੀਓ ਪਾਈ ਤੇ ਉਹਦੇ ਸਿਸਟਮ ਸਾਰਾ ਪਹਿਲਾਂ ਕ੍ਰਾਈਟੇਰੀਆ ਪੂਰਾ ਕਰੋ ਤਾਂ ਤੁਹਾਡਾ ਮੋਨਟਾਈਜ਼ ਹੋਣ ਤੋਂ ਬਾਅਦ ਸਿਸਟਮ ਸਾਰਾ ਆ ਜਾਊਗਾ ਹਨਾ। ਤਾਂ ਕਿੰਨੇ ਡਾਲਰ ਬਣਦੇ ਆ, ਮਤਲਬ ਕਿਵੇਂ ਬਣਦੇ ਆ ਹਨਾ, ਜੇ ਤੁਹਾਡਾ ਮੋਨਟਾਈਜ਼ ਹੈਗਾ ਵਾ ਤਾਂ ਤੁਸੀਂ ਪੰਦਰਾਂ ਮਿੰਟ ਦੀ ਵੀਡੀਓ ਪਾਈ ਤੇ ਉੱਤੇ ਦੋ ਹਜ਼ਾਰ ਘੰਟਾ ਵਿਊ ਆ ਗਿਆ ਹਨਾ, ਤੇ ਉਹਦਾ ਤੁਹਾਨੂੰ ਪੱਚੀ ਤੋਂ ਤੀਹ ਡਾਲਰ ਬਣੂਗਾ। ਲਾ ਲਓ ਵੀ ਕਿਸੇ ਨੇ ਪੰਦਰਾਂ ਮਿੰਟ ਦੀ ਵੀਡੀਓ ਪਾਈ, ਕਿਸੇ ਨੇ ਦਸ ਮਿੰਟ ਦੇਖੀ, ਕਿਸੇ ਨੇ ਪੰਜ ਮਿੰਟ ਦੇਖੀ, ਕਿਸੇ ਨੇ ਦੋ ਮਿੰਟ, ਇੱਕ ਮਿੰਟ ਹਨਾ, ਦਸ ਮਿੰਟ, ਬਾਰਾਂ ਮਿੰਟ। ਸੋ ਉਹ ਸਾਰਾ ਜਿਹੜਾ ਇਕੱਠਾ ਕਰਕੇ ਜਿਹੜਾ ਤੁਹਾਡਾ ਬਣਦਾ ਦੋ ਹਜ਼ਾਰ ਜੇ ਬਣਦਾ ਇੱਕ ਵੀਡੀਓ 'ਤੇ, ਤਾਂ ਤੁਹਾਡਾ ਪੱਚੀ ਤੋਂ ਤੀਹ ਡਾਲਰ ਬਣੂਗੇ। ਤੇ ਉਹੀ ਮਤਲਬ ਤੁਸੀਂ ਜੇ ਪੰਜ ਛੇ ਵੀਡੀਓ ਪਾਈਆਂ ਇਹੋ ਜਿਹੀਆਂ ਮੰਥਲੀ ਹਨਾ ਇੱਕ ਮੰਥ ਦੇ ਵਿੱਚ, ਤਾਂ ਤੁਹਾਡਾ ਹਜ਼ਾਰ ਡਾਲਰ ਜਿਹੜਾ ਵਾ, ਮਤਲਬ ਸੌ ਡਾਲਰ ਜਾਂ ਹਜ਼ਾਰ ਡਾਲਰ ਦੇ ਵਿੱਚ ਵਿੱਚ ਜਿਹੜਾ ਵਾ ਨਿਕਲ ਜੂਗਾ। ਤੇ ਮਤਲਬ ਹਜ਼ਾਰ ਤਾਂ ਮੈਂ ਸ਼ਾਇਦ ਗਲਤ ਲਿਖਿਆ ਹੋਇਆ, ਸੌ ਡਾਲਰ ਨਿਕਲ ਜੂਗਾ ਤੁਹਾਡਾ ਜਿਹੜਾ ਮੰਥਲੀ। ਮਤਲਬ ਪੰਜ ਵੀਡੀਓਜ਼ ਪਾਈਆਂ ਤੁਸੀਂ ਤਾਂ ਪੱਚੀ ਤੋਂ ਤੀਹ ਡਾਲਰ ਬਣਦੇ ਪਏ ਆ, ਦੋ ਹਜ਼ਾਰ ਘੰਟਾ ਇੱਕ ਵੀਡੀਓ 'ਤੇ ਵਿਊ ਆ ਰਿਹਾ, ਤਾਂ ਤੁਹਾਡਾ ਸੌ ਡਾਲਰ ਜਿਹੜਾ ਵਾ ਬਣ ਜੂਗਾ ਮੰਥਲੀ। ਤੇ ਉਹ ਤੁਹਾਡਾ ਹੁਣ ਡਜ਼ not matter ਕਿ ਪੰਦਰਾਂ ਸੌ ਸਬਸਕ੍ਰਾਈਬਰ ਨੇ, ਦੋ ਹਜ਼ਾਰ ਨੇ, ਕਿੰਨੇ ਵੀ ਨੇ ਹਨਾ। ਹੁਣ ਤੁਸੀਂ ਦੇਖਦੇ ਹੋ ਵੀ ਕਈਆਂ ਦੇ ਯਾਰ ਵੀ ਪੰਜਾਹ ਹਜ਼ਾਰ ਲੱਖ ਸਬਸਕ੍ਰਾਈਬਰ ਆ, ਪਰ ਉਹਨਾਂ ਦੀਆਂ ਵੀਡੀਓਜ਼ ਜਿਹੜੀਆਂ ਲੌਂਗ ਵੀਡੀਓਜ਼ ਹੁੰਦੀਆਂ ਨੇ ਉਹਨਾਂ 'ਤੇ ਵਿਊਜ਼ ਬਹੁਤ ਘੱਟ ਹੁੰਦੇ ਆ। ਉਹਦਾ ਰੀਜ਼ਨ ਇਹ ਆ ਵੀ ਉਹਨਾਂ ਦੇ ਜਿਹੜੇ ਸਬਸਕ੍ਰਾਈਬਰ ਨੇ ਉਹ ਉਹਨਾਂ ਨੇ ਸ਼ੋਰਟਸ ਪਾ ਕੇ ਹਨਾ, ਰੀਲਾਂ ਰੂਲਾਂ ਪਾ ਕੇ ਜਿਹੜੇ ਆ ਗੇਨ ਕੀਤੇ ਹੁੰਦੇ ਆ, ਕਿਉਂਕਿ ਰੀਲਾਂ 'ਤੇ YouTube 'ਤੇ ਸਭ ਤੋਂ ਵੱਧ ਸਬਸਕ੍ਰਾਈਬਰ ਹੁੰਦੇ ਆ। ਤੇ ਉਹਨਾਂ ਤੋਂ ਹੁਣ ਜਿਹੜੇ ਜੇ ਮਤਲਬ ਕਈਆਂ ਨੇ ਕਿਸੇ ਦੀਆਂ ਪੇਜ ਤੋਂ ਚੱਕ ਕੇ ਹਨਾ ਕਿਸੇ ਹੋਰ ਮਤਲਬ ਕਿਸੇ ਹੋਰ ਦਾ ਕੰਟੈਂਟ ਪਾਇਆ ਹੁੰਦਾ ਤੇ ਉਹ ਵਾਇਰਲ ਹੋ ਜਾਂਦਾ, ਤਾਂ ਸਬਸਕ੍ਰਾਈਬਰ ਬਣ ਜਾਂਦੇ ਆ। ਤੇ ਪਰ ਉਹ ਹੁਣ ਜਿਹੜਾ ਸਬਸਕ੍ਰਾਈਬਰ ਬਣਿਆ ਹੋਇਆ, ਤੁਸੀਂ ਜਦੋਂ ਆਪਣਾ ਉਹ ਵੀਡੀਓ ਡਿਲੀਟ ਕਰ ਦੋਗੇ ਤਾਂ ਸਬਸਕ੍ਰਾਈਬਰ ਉਹ ਵੀਡੀਓ ਦੇਖ ਕੇ ਬਣਿਆ ਵਾ ਜਿਹੜੀ ਉਹਨੂੰ ਪਸੰਦ ਆਈ ਸੀ, ਜੇ ਜੋ ਕਿ ਤੁਹਾਡਾ ਆਪਣਾ ਕੰਟੈਂਟ ਨਹੀਂ ਸੀਗਾ। ਜੇ ਤੁਸੀਂ ਆਪਣਾ ਕੰਟੈਂਟ ਪਾਉਂਦੇ ਹੋ, ਭਾਵੇਂ ਉਹ ਰੀਲ ਪਾਉਂਦੇ ਹੋ ਜਾਂ ਮਤਲਬ ਲੌਂਗ ਵੀਡੀਓ ਪਾਉਂਦੇ ਹੋ, ਜੇ ਤੁਹਾਡਾ ਕੰਟੈਂਟ ਆਪਣਾ ਵਾ ਤਾਂ ਉਹ ਸਬਸਕ੍ਰਾਈਬਰ ਜਿਹੜਾ ਵਾ ਤੁਹਾਡੇ ਨਾਲ ਜੁੜਿਆ ਰਹੂਗਾ, ਲੌਂਗ ਟਾਈਮ ਵਾਸਤੇ ਜੁੜਿਆ ਰਹੂਗਾ, ਮਤਲਬ ਸਾਰੀ ਲਾਈਫ ਜਿੰਨਾ ਟਾਈਮ ਮਤਲਬ YouTube ਰਹੂਗੀ ਓਨਾ ਟਾਈਮ ਤੱਕ ਉਹ ਤੁਹਾਡੇ ਨਾਲ ਜੁੜਿਆ ਰਹੂਗਾ। ਸੋ ਜੇ ਤੁਸੀਂ YouTube 'ਤੇ ਕੰਮ ਕਰਦੇ ਹੋ ਤਾਂ ਤੁਸੀਂ ਆਪਣੇ ਹੀ ਮਤਲਬ ਕੰਟੈਂਟ ਪਾਓ, ਆਪਣਾ ਕੰਟੈਂਟ ਬਣਾਓ ਤਾਂ ਫਾਇਦਾ ਵਾ, ਕਿਸੇ ਦਾ ਹੋਰ ਦਾ ਚੱਕ ਕੇ ਪਾਉਣ ਦਾ ਫਾਇਦਾ ਨਹੀਂ ਹੈਗਾ। ਕੁਝ ਟਾਈਮ ਬਾਅਦ ਜਦੋਂ ਪਤਾ ਲੱਗਦਾ YouTube ਨੂੰ ਵੀ ਹਾਂ ਜਾਂ ਮਤਲਬ ਕੋਈ ਕਾਪੀਰਾਈਟ ਭੇਜਦਾ ਵਾ, ਤਾਂ ਸਾਡਾ ਚੈਨਲ ਸਾਰਾ ਖਰਾਬ ਹੋ ਜਾਂਦਾ। ਇਸ ਕਰਕੇ ਜੇ ਤੁਸੀਂ ਕੰਟੈਂਟ ਪਾਉਣਾ ਤਾਂ ਆਪਣਾ ਪਾਓ, ਟਾਈਮ ਲੱਗ ਸਕਦਾ ਵਾ, ਕੰਟੈਂਟ 'ਚ ਦਮ ਹੋਊਗਾ ਤਾਂ ਕਈ ਵਾਰ ਟਾਈਮ ਵੀ ਨਹੀਂ ਲੱਗਦਾ ਹੈਗਾ, ਵੀਡੀਓ ਵਾਇਰਲ ਹੋ ਜਾਂਦੀ ਹੈ ਅਤੇ ਆਪਣੇ ਡਾਲਰ ਬਣਨੇ ਸ਼ੁਰੂ ਹੋ ਜਾਂਦੇ ਆ। ਹੁਣ ਮੇਨ ਆਪਣਾ ਮੁੱਦਾ ਸੀਗਾ ਵੀ ਸਬਸਕ੍ਰਾਈਬਰ ਕਿੰਨੇ ਹੋਣ 'ਤੇ ਪੈਸੇ ਬਣਦੇ ਆ। ਸੋ ਸਬਸਕ੍ਰਾਈਬਰ ਹੋਣ 'ਤੇ ਪੈਸੇ ਨਹੀਂ ਬਣਦੇ ਹੈਗੇ, ਇਹ ਸਿਸਟਮ ਸਾਰਾ ਬਣਦਾ ਵਾ ਵਾਚ ਟਾਈਮ ਦਾ। ਜੇ ਤੁਹਾਡਾ ਵਾਚ ਟਾਈਮ ਵਧੀਆ ਵਾ ਤਾਂ ਤੁਹਾਨੂੰ ਡਾਲਰ ਵਧੀਆ ਬਣਨਗੇ। ਸੋ ਇਹੀ ਹੈ ਭਾਈ, ਸਬਸਕ੍ਰਾਈਬਰ ਨਾਲ ਤੁਹਾਡਾ ਕੁਛ ਨਹੀਂ ਬਣਦਾ ਹੈਗਾ। ਜੇ ਤੁਸੀਂ ਗੇਨ ਕਰਨਾ ਵਾ ਤਾਂ ਰੀਚ ਗੇਨ ਕਰੋ, ਜਿੰਨੀ ਤੁਹਾਡੀ ਰੀਚ ਜਾਊਗੀ, ਜਿੰਨਾ ਤੁਹਾਡਾ ਕੰਟੈਂਟ ਵਾਇਰਲ ਹੋਊਗਾ ਹੈ ਨਾ, ਜਿੰਨੀ ਰੀਚ ਉਹਦੀ ਵੱਧਦੀ ਜਾਊਗੀ ਤਾਂ ਉਨਾ ਹੀ ਤੁਹਾਨੂੰ ਫਾਇਦਾ ਹੋਊਗਾ, ਓਨੇ ਡਾਲਰ ਬਣਨਗੇ। ਮੈਟਰ ਨਹੀਂ ਕਰਦਾ ਹੈਗਾ ਵੀ ਤੁਹਾਡੇ ਦੋ ਹਜ਼ਾਰ ਜਾਂ ਪੰਜ ਹਜ਼ਾਰ ਜਾਂ ਦਸ ਹਜ਼ਾਰ ਸਬਸਕ੍ਰਾਈਬਰ ਆ, ਤੁਹਾਡਾ ਕੰਟੈਂਟ ਘੈਂਟ ਆ, ਕੰਟੈਂਟ ਵਾਇਰਲ ਹੋ ਰਿਹਾ ਵਾ, ਵਾਚ ਟਾਈਮ ਵਧੀਆ ਆ ਰਿਹਾ ਵਾ, ਤਾਂ ਤੁਹਾਨੂੰ ਮਤਲਬ ਪੱਚੀ ਤੋਂ ਤੀਹ ਡਾਲਰ ਮਤਲਬ ਦੋ ਹਜ਼ਾਰ ਘੰਟੇ ਦੇ ਬਣਦੇ ਪਏ ਆ। ਕੀ ਪਤਾ ਤੁਹਾਡਾ ਹੈ ਨਾ ਮਤਲਬ ਲੱਖ ਮਤਲਬ ਚੱਲ ਜਾਵੇ ਹੈ ਨਾ, ਜਾਂ ਕਿੰਨੇ ਚੱਲ ਜਾਵੇ ਵਾਚ ਟਾਈਮ ਜਿਹੜਾ ਵਾ, ਤਾਂ ਉਹਦੇ ਤੁਹਾਨੂੰ ਹਿਸਾਬ ਲਾ ਲਓ ਵੀ ਕਿੰਨੇ ਬਣਦੇ ਹੋਣਗੇ। ਯੂਟਿਊਬਰ ਕਾਫੀ ਬੈਠੇ ਨੇ ਜਿਨ੍ਹਾਂ ਦੇ ਵਧੀਆ ਵਾਚ ਟਾਈਮ ਨਿਕਲਦਾ ਵਾ ਅਤੇ ਵਧੀਆ ਪੈਸੇ ਉਹ ਬਣਾ ਰਿਹਾ ਇਸ ਟਾਈਮ। ਕਾਫੀ ਵੀਡੀਓਜ਼ ਤੁਹਾਨੂੰ ਮਿਲ ਜਾਣਗੀਆਂ। ਆਪਾਂ ਨੂੰ ਜਿੰਨੀ ਕੁ ਨੌਲੇਜ ਹੈ, ਜਿੰਨਾ ਕੁ ਪਤਾ ਹੈ, ਓਨਾ ਕੁ ਤੁਹਾਨੂੰ ਦੱਸ ਦਿੰਦੇ ਹਾਂ ਭਾਈ ਵੀ ਜੇ ਤੁਹਾਡਾ ਦੋ ਹਜ਼ਾਰ ਘੰਟਾ ਨਿਕਲਦਾ ਤਾਂ ਤੁਹਾਡਾ ਪੱਚੀ ਤੋਂ ਤੀਹ ਡਾਲਰ ਬਣਦੇ ਆ ਬੜੇ ਆਰਾਮ ਦੇ ਨਾਲ। ਅਤੇ ਤੁਸੀਂ ਪੰਜ ਕੁ ਵੀਡੀਓਜ਼ ਪਾਉਂਦੇ ਹੋ ਅਤੇ ਇੰਨੇ ਕੁ ਮਤਲਬ ਘੰਟਾ ਨਿਕਲਦੇ ਆ ਤਾਂ ਤੁਹਾਡਾ ਸੌ ਡਾਲਰ ਮਹੀਨੇ ਦਾ ਬਣਦਾ ਪਿਆ। ਅਤੇ ਜੇ ਤੁਹਾਡਾ ਵਾਚ ਟਾਈਮ ਇਹ ਤੋਂ ਵੀ ਜ਼ਿਆਦਾ ਹੋ ਰਿਹਾ ਜਾਂ ਘੱਟ ਹੋ ਰਿਹਾ ਤਾਂ ਉਸ ਹਿਸਾਬ ਦੇ ਨਾਲ ਤੁਸੀਂ ਆਪਣਾ ਹੈ ਨਾ ਸਿਸਟਮ ਜਿਹਾ ਲਾ ਲਿਓ ਵੀ ਮਤਲਬ ਜੇ ਪੱਚੀ ਤੋਂ ਤੀਹ ਬਣਦਾ ਵਾ, ਕੀ ਪਤਾ ਫਿਰ ਉਦੋਂ ਵੀਹ ਤੋਂ ਪੱਚੀ ਬਣਦੇ ਹੋ ਸਕਦੇ ਆ। ਜੇ ਇਹ ਤੋਂ ਮਤਲਬ ਘੱਟ ਵਾਚ ਟਾਈਮ ਆਉਂਦਾ ਤਾਂ, ਜੇ ਵੱਧ ਆਉਂਦਾ ਤਾਂ ਫਿਰ ਤੀਹ ਤੋਂ ਪੈਂਤੀ ਘੰਟੇ ਮਤਲਬ ਪੈਂਤੀ ਡਾਲਰ ਜਿਹੜੇ ਆ ਬਣਦੇ ਹੋਣਗੇ। ਸੋ ਇਹ ਸੀਗੀ ਬਈ ਮੇਨ ਗੱਲ ਆਪਾਂ ਤੁਹਾਡੇ ਨਾਲ ਸਾਂਝੀ ਕਰਨੀ ਅੱਜ ਵੀ ਸਬਸਕ੍ਰਾਈਬਰ ਦੇ ਪੈਸੇ ਨਹੀਂ ਬਣਦੇ ਹੈਗੇ, ਇੱਥੇ ਵਾਚ ਟਾਈਮ ਦੇ ਪੈਸੇ ਬਣਦੇ YouTube 'ਤੇ। ਸੋ ਕੰਟੈਂਟ ਆਪਣਾ ਪਾਓ, ਕੰਟੈਂਟ 'ਚ ਦਮ ਹੋਣਾ ਚਾਹੀਦਾ ਤਾਂ ਮਤਲਬ ਪੈਸੇ ਬਣਨਗੇ ਵਧੀਆ, ਨਹੀਂ ਤਾਂ ਫਿਰ ਸਤਿ ਸ਼੍ਰੀ ਅਕਾਲ ਹੈ। ਜੁੜੇ ਰਹੋ Chakvi Gallbaat ਦੇ ਨਾਲ, ਦੇਖਦੇ ਰਹੋ ਚੈਨਲ, ਮਿਲਦੇ ਹਾਂ।